ਤਿਹਾਰਾਂ ਦੇ ਮੰਦੇ ਨਜ਼ਰ ਸਾਡੇ ਐਸਐਸਪੀ ਸਾਫ ਪਟਿਆਲਾ ਜੁਰੀਵਰਨ ਸ਼ਰਮਾ ਆਈਪੀਐਸ ਅਤੇ ਐਸਪੀ ਇਨਵੈਸਟੀਗੇਸ਼ਨ ਸਰਦਾਰ ਗੁਰਵੰਤ ਸਿੰਘ ਬੈਂਸ ਤੇ ਡੀਐਸਪੀ ਰਾਜਪੁਰਾ ਦੀਆਂ ਹਦਾਇਤਾਂ ਮੁਤਾਬਕ ਅਸੀਂ ਰੋਡ ਦਿੱਲੀ ਦੀ ਰੁਟੀਨ ਦੀ ਨਾਕਾਬੰਦੀ ਕੀਤੀ ਹੋਈ ਸੀ ਨਾਕਾਬੰਦੀ ਦੌਰਾਨ ਸਾਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਵਿਅਕਤੀ ਜਿਹਦਾ ਨਾਮ ਇਕਬਾਲ ਖਾਨ ਜਿਹੜਾ ਕਿ ਇਹ ਯੂਪੀ ਦਾ ਰਹਿਣ ਵਾਲਾ ਉਤਰਾਖੰਡ ਦਾ ਇਹਨੂੰ ਸ਼ੱਕ ਦੇ ਆਧਾਰ ਤੇ ਚੈੱਕ ਕੀਤਾ ਚੈਕਿੰਗ ਦੌਰਾਨ ਇਹਦੇ ਕਿੰਨੇ ਸਾਨੂੰ 1 ਕਿਲੋ ਜਿਹੜੀ ਆਫੀਮ ਜਿਹੜੀ ਉਹ ਬਰਾਮਦ ਹੋਈ ਹੈ ਅਸੀਂ ਕੱਲ ਇਹਦੇ ਤੇ ਐਫ ਆਈ ਆਰ ਨੰਬਰ 100 ਬੋਝਿਆ 18 6485 ਪਰਚਾ ਦਰਜ ਕਰਕੇ ਮਾਨਯੋਗ ਅਦਾਲਤ ਤੋਂ ਇੱਕ ਦਿਨ ਦਾ ਜਿਹੜਾ ਉਹ ਪੁਲਿਸ ਰਿਮਾਂਡ ਹਾਸਲ ਕੀਤਾ ਹੈ ਸਰ ਇਹ ਕਿੱਥੋਂ ਪੜਿਆ ਗਿਆ ਜੀ ਕੰਮਕ ਮਾਤਰਾ ਚਾਪੀ ਇਹ ਕੱਲ ਸਾਡੇ ਐਸਐਸ ਜਿਹੜੇ ਪਰਮਜੀਤ ਸਿੰਘ ਉਹਨਾਂ ਨੇ ਜਿਹੜੀ ਰਾਧਾ ਸਵਾਮੀ ਸਰੰਦ ਰੋਡ ਉਹਦੇ ਸਾਹਮਣੇ ਨਾਕਾ ਬੰਦੀ ਕੀਤੀ ਹੋਈ ਸੀ ਇਹ ਵਿਅਕਤੀ ਬਾਹਰੋਂ ਕਿਸੇ ਜੁੱਦਾ ਟੈਂਪੂ ਜਾਂ ਕੋਈ ਬੱਸ ਵਗੈਰਾ ਚ ਆ ਰਿਹਾ ਸੀਗਾ ਜਿਹੜਾ ਨਾਕਾ ਦੇਖ ਕੇ ਥੋੜਾ ਜਿਹਾ ਪਿਛਾ ਉੱਤਰ ਗਿਆ ਜਿਹਨੂੰ ਸਾਡੇ ਮੁਲਾਜ਼ਮਾਂ ਨੇ ਬੜੇ ਵਧੀਆ ਤਰੀਕੇ ਨਾਲ ਮੁਸਤੈਦੀ ਨਾਲ ਫੜ ਕੇ ਇਹਦੀ ਤਲਾਸ਼ੀ ਲਈ ਤਾਂ ਸਾਨੂੰ ਇਹ ਬਰਾਮਦਗੀ ਆ ਜਿਹੜੀ ਉਹ ਹੋਈ ਜਾਂਦੀ ਇਸ ਤੋਂ ਪਹਿਲਾਂ ਵੀ ਇਹ ਮਾਮਲੇ ਦਰਸਾ ਨੇਸ ਤੋਂ ਪਹਿਲਾਂ ਇਹਦੇ ਤੇ ਕੋਈ ਮਾਮਲਾ ਦਰਜ ਨਹੀਂ ਹੈਗਾ ਪਰ ਅਸੀਂ ਫੇਰ ਵੀ ਇਨਵੈਸਟੀਗੇਸ਼ਨ ਕਰਾਂਗੇ ਇਹਦੇ ਬੈਕਵਰਡ ਅਤੇ ਫਾਰਵਰਡ ਜਿਹੜੇ ਜਿੰਨੇ ਵੀ ਲਿੰਕ ਨੇ ਇਹ ਕਿੱਥੋਂ ਲੈ ਕੇ ਆਇਆ ਤੇ ਕਿਹਨੂੰ ਵੇਚਣੀ ਸੀ ਉਹ ਵੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਆ ਜਾਊਗਾ ਠੀਕ ਠੀਕ ਹੈ